ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੱਦੋਵਾਲ, ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ, ਪੰਨੂ ਡੇਅਰੀ ਫਾਰਮ ਤੇ ਆਪਾਂ ਪਹੁੰਚੇ ਹਾਂ ਬਲਕਾਰ ਸਿੰਘ ਉਹਨਾਂ ਦੇ ਕੋਲ। ਤੇ ਅੱਜ ਤੁਹਾਨੂੰ ਇੱਕੋ ਹੀ ਵੈੜ ਦਿਖਾਉਣੀ ਆ, ਤੇ ਜੇ ਹੁਣੇ ਹੀ ਗੱਡੀ ਚੋਂ ਲੱਥੀ ਆ ਜਿਹੜੀ ਹੱਲੇ, ਤੇ ਕਾਫੀ ਖੂਬਸੂਰਤ ਆ ਤੇ ਚੰਗੇ ਕੱਦ ਕਾਠ ਵਾਲੀ ਆ। ਗੱਲਬਾਤ ਹੁਣ ਆਪਾਂ ਕਰਦੇ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ, ਠੀਕ ਠਾਕ ਜੀ?
ਬੜੀ ਕਿਰਪਾ ਹੈ ਪ੍ਰਮਾਤਮਾ ਦੀ। ਸਤ ਸ਼ੁਕਰ ਆ।
ਚਲੋ ਵਧੀਆ।
ਤੇ ਮੈਂ ਆਸ ਕਰਦਾ ਹਾਂ ਤੁਹਾਡੇ ਚੈਨਲ ਰਾਹੀਂ ਕਿ ਜਿੱਥੇ ਵੀ ਸਾਰੇ ਸੰਸਾਰ 'ਚ ਮੇਰੇ ਵੀਰ ਭਰਾ ਵੱਸਦੇ ਨੇ, ਸਾਰੇ ਖੁਸ਼ੀ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਮੈਂ ਅਰਦਾਸ ਵੀ ਕਰਦਾ, ਸਤਿਗੁਰ ਸੱਚੇ ਪਾਤਸ਼ਾਹ ਹਰ ਇੱਕ ਨੂੰ ਚੜ੍ਹਦੀ ਕਲਾ ਬਖਸ਼ੀਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਮੰਗਦਾ ਵਾਂ। ਕਲਯੁਗੀ ਜੀ ਵੀ ਹੋਣ ਕਰਕੇ ਕਿਸੇ ਵੇਲੇ ਕੋਈ ਕੁਤਾਹੀ ਹੋ ਜਾਂਦੀ ਹੈ, ਮੈਂ ਤਾਂ ਵੀ ਹੱਥ ਜੋੜ ਕੇ ਦੋਵੇਂ ਮਾਫੀ ਮੰਗਦਾ ਵਾਂ ਵੀ ਕਾਰੋਬਾਰ ਕਰਦੇ ਆ ਕਿਸੇ ਵੇਲੇ ਉੱਚਾ ਨੀਵਾਂ ਥਾਂ ਆ ਜਾਂਦਾ ਵਾ।
ਆ ਕਈ ਵਾਰੀ ਕਈ ਗੱਲਾਂ ਗਲਤੀਆਂ ਹੋ ਜਾਂਦੀਆਂ ਵਾ।
ਕਈ ਵਾਰੀ ਗਲਤੀ ਨਾ ਕਰਦੇ ਹੋਏ ਕਈ ਵਾਰੀ ਪਿੱਛੋਂ ਗਲਤੀ ਹੋ ਜਾਂਦੀ ਆ, ਸਾਨੂੰ ਝੱਲਣੀ ਪੈਂਦੀ ਆ।
ਹਾਂਜੀ।
ਇਸ ਕਰਕੇ ਮੇਰੇ ਕੋਲੋਂ ਕਿਸੇ ਦਾ ਦਿਲ ਦੁਖਿਆ ਹੋਇਆ ਤਾਂ ਮੈਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ ਵਾਂ। ਤੇ ਸਤਿਗੁਰ ਦੀ ਬੜੀ ਕਿਰਪਾ ਵਾ, ਪਸ਼ੂ ਜਿਹੜੇ ਆ ਰੋਜ਼ ਹੀ ਲਿਆਈਦੇ ਦੋ ਤਿੰਨ ਤੇ ਰੋਜ਼ ਵਿਕਦੇ ਆ।
ਹਾਂਜੀ।
ਅੱਜ ਵੀ ਤੁਹਾਡਾ ਫੋਨ ਆਇਆ ਜਦੋਂ, ਤੇ ਵੱਛੀ ਅਜੇ ਆਈ ਆ, ਲੱਥੀ ਆ।
ਹਾਂਜੀ। ਅਜੇ ਹੁਣੇ ਗੱਡੀ ਬਾਹਰ ਹੀ ਲੱਗੀ।
ਉਹ ਡਰਾਈਵਰ ਸਾਹਿਬ ਖਲੋਤੇ ਨੇ, ਸਿਰ ਖੁਰਕਣ ਡਏ ਨੇ, ਉਹ ਉਹਨਾਂ ਦੀ ਬਾਹਰ ਗੱਡੀ ਖਲੋਤੀ ਆ, ਸਕੱਤਰ ਸਾਹਿਬ।
ਠੀਕ। ਠੀਕ ਆ, ਡਰਾਈਵਰ ਸਾਹਿਬ ਆ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਬਾਹਰ ਗੱਡੀ ਖਲੋਤੀ ਆ, ਉਹ ਸਾਹਮਣੇ ਤੁਸੀਂ ਦੇਖ ਸਕਦੇ ਜੀ।
ਅਸੀਂ ਲੱਗੇ ਹਾਂ ਤਿਆਰੀ ਕਰਨ ਨਵਾਉਣ ਦੀ।
ਹਾਂਜੀ।
ਉਹ ਪੈਪ ਪਿਆ ਵਾ ਤੇ ਸ਼ੁਰੂ ਕਰ ਦਿੱਤਾ ਸੀ, ਉਧਰੋਂ ਤੁਸੀਂ ਟੀ ਟੀ ਕਰਤਾ। ਤੇ ਮੈਂ ਅਜੇ ਰੱਸਾ ਵੀ ਬਦਲਣਾ ਸੀ, ਅਜੇ ਵਹਿੜ ਆਈ ਆ ਤੇ ਪਿਓਰ ਖੀਰੀ ਤੋਂ ਦੋਂਦੀ ਆ।
ਹਾਂਜੀ ਹਾਂਜੀ। ਠੀਕ ਆ।
ਤੀਜਾ ਦੰਦ ਚੁੱਕਣ ਦੀ ਹੋਏਗੀ ਤੇ ਆਪਾਂ ਦੇਣਦਾਰ ਹੋਵਾਂਗੇ।
ਠੀਕ ਹੈ।
ਪਿਓਰ ਦੋਂਦੀ ਵੱਛੀ ਆ, ਬਾਡੀ ਸਟਰਕਚਰ ਵੇਖ ਲਓ, ਜਾਤ ਨਸਲ ਵੇਖੋ ਕੀ ਆਂਦੀ ਆ ਵਹਿੜ, ਬਹੁਤ ਖਰੀ ਵਹਿੜ ਆ।
ਠੀਕ ਆ।
ਹਾਂਜੀ ਹਾਂਜੀ।
ਬਾਕੀ ਇਹ ਕਿ ਜੇ ਹੁਣੇ ਹੀ ਆਈ ਆ, ਕੋਈ ਨਵਾਈ ਧਵਾਈ ਨਹੀਂ, ਜਿਸ ਤਰ੍ਹਾਂ ਪਿੱਛੋਂ ਆਈ ਆ ਬਿਲਕੁਲ ਉਸ ਤਰ੍ਹਾਂ ਹੀ ਆ, ਕੋਈ ਰੱਸੀ ਨਹੀਂ ਬਦਲੀ, ਉਸ ਤਰ੍ਹਾਂ ਜਿਹੜੀਆਂ ਪਿਛਲੀਆਂ ਰੱਸੀਆਂ ਦੇਖ ਸਕਦੇ।
ਰੱਸੀ ਅਸੀਂ ਆਪ ਹੀ ਖੜੀ ਵੀਰ ਜੀ।
ਤੇ ਆਹ ਦੇ ਪੈਪਾਂ ਪੂਪਾਂ ਜੇ ਉਸ ਤਰ੍ਹਾਂ ਹੀ ਸਿੱਧੀਆਂ ਕੀਤੀਆਂ ਸੀ ਤੇ ਉਸ ਤਰ੍ਹਾਂ ਹੀ ਅਜੇ ਕਹਿੰਦੇ ਹੁਣ ਪਹਿਲਾਂ ਵੀਡੀਓ ਬਣਾ ਲਈਏ ਫੇਰ ਹੀ ਨਵਾਵਾਂਗੇ। ਤੇ ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਪਿੱਠ ਪੁੜੇ ਵਾਲੀ ਆ ਜਿਹੜੀ। ਥਣ ਆਪਾਂ ਦੇਖ ਸਕਦੇ ਆ, ਕਾਫੀ ਪਿਆਰਾ ਗੁਲਾਬੀ ਰੰਗ ਦਾ ਥਣ ਆ ਤੇ ਚੰਗੇ ਗੈਪ ਤੇ ਥਣ ਆ ਜਿਹੜਾ।
ਥਣ ਵੀ ਤਾਂ ਇੱਕ ਤਾਂ ਹੁੰਦਾ ਨਾ ਉਤਰਿਆ ਕਹਿ ਦੇਣਾ ਹੱਥ ਥਣ ਕੱਢ ਆਏਗੀ, ਹੁਣੇ ਥਣ ਏਡੇ ਏਡੇ ਲੰਮੇ ਆ, ਪੂਰਾ ਹੱਥ 'ਚ ਥਣ ਹੈ, ਹੁਣੇ ਆਇਆ ਪਾਇਆ ਐ, ਮਤਲਬ ਵੀ ਅਜੇ ਵੱਛੀ ਆਈ ਆ ਤੇ ਠੰਡੀ ਧੀਰੀ ਰੱਜ ਕੇ ਮਤਲਬ ਬਹੁਤ ਚੰਗੀ ਵਹਿੜ ਆ, ਬਹੁਤ ਚੰਗੀ ਵੱਛੀ ਦਾ
ਹਾਂਜੀ। ਇਹ ਹੁਣੇ ਹੱਥ ਚ ਆਉਣ ਵਾਲਾ ਥਣ ਆ ਜਿਹੜਾ। ਤੇ ਬਾਕੀ ਜਿੱਦਣ ਤਿਆਰ ਹੋਈ ਪੂਰਾ ਥਣਾਂ 'ਚ ਦੁੱਧ ਪਾਇਆ। ਹਾਂਜੀ। ਅਜੇ ਹੁਣੇ ਹੀ ਆਈ ਆ। ਬਾਕੀ ਇਹ ਵੀ ਚੀਜ਼ ਦਾ ਵਾਧਾ ਵਾ, ਆਉਂਦੇ ਜਿਹੜਾ ਵਾ ਖਾਣ ਦਾ ਵੀ ਆ।
ਆ, ਪੱਠੇ ਖਾਣ ਡਿਆ ਵੀ ਆ।
ਇਹ ਵੀ ਚੀਜ਼ ਦਾ ਬੜਾ ਵਾਧਾ ਜਿਹੜਾ ਹੁੰਦਾ ਵਾ ਕਿ ਚਾਰੂ ਪਸ਼ੂ ਹੋਵੇ।
ਤੇ ਆਹ ਦੇਖ ਸਕਦੇ ਥਣ ਬਹਿਣੀ ਵਾਲੇ ਪਾਸੇ ਤੋਂ ਬਿਲਕੁਲ ਦੂਰ ਦੂਰ ਜਿਹੜਾ ਥਣ ਹੁਣ ਤੋਂ ਹੀ ਲੱਗਾ ਵਾ।
ਪੂਰਾ ਇਸ ਤਰ੍ਹਾਂ ਕਹਿੰਦੇ ਆ ਉਹ ਗਿੱਠ ਗਿੱਠ ਦੇ ਥਣ ਲੱਗੇ ਆ, ਵਿਰਲੇ ਵਿਰਲੇ ਥਣ ਲੱਗੇ ਆ ਗਿੱਠ ਗਿੱਠ ਦੇ।
ਹਾਂਜੀ ਹਾਂਜੀ। ਤੇ ਕਿੰਨੇ ਕੁ ਦੁੱਧ ਵਾਲੀ ਉਤਰਾ ਇਹ?
ਹਰਪ੍ਰੀਤ, ਜਿਵੇਂ ਇਹਦੀ ਮਾਲ ਦੀ ਪੇਮੈਂਟ ਆ, ਇਹਨੂੰ ਵੀ ਪਲੱਸ ਵੱਛੀ ਨੂੰ ਚੱਲਣਾ ਚਾਹੀਦਾ।
ਹਾਂਜੀ।
ਪਹਿਲੇ ਸੂਏ 25 ਕਿਲੋ ਦੁੱਧ ਨੂੰ ਪਾਉਣਾ ਚਾਹੀਦਾ ਵਾ। ਕੋਈ ਫਾਰਮ ਦੀ ਵਹਿੜ ਆ, ਰਿਕਾਰਡ ਬੜੇ ਹੀ ਵਹਿੜਾਂ ਦੇ ਜਿੱਥੋਂ ਲਈ ਆ, ਇਸ ਕਰਕੇ ਵੀ ਚੰਗਾ ਦੁੱਧ ਪਾਏਗੀ, 20 ਪਲੱਸ ਕਰਕੇ ਦਵਾਂਗਾ।
ਅੱਛਾ, ਠੀਕ ਆ। ਹਾਂਜੀ ਹਾਂਜੀ। ਠੀਕ ਹੈ। ਠੀਕ ਹੈ। ਤੇ ਬਾਕੀ ਜੇ ਕੋਈ ਸਾਂਭ ਲੂਗਾ?
ਹਾਂਜੀ ਹਾਂਜੀ। ਇਹ ਤੇ ਵੇਖੋ ਸਾਂਭ ਦਾ ਮੁੱਲ ਬਸ ਬਸ ਮਾੜੇ ਬੰਦੇ ਦਾ ਚਲੋ ਅੱਜ ਕੱਲ੍ਹ ਤੁਹਾਨੂੰ ਪਤਾ ਵਸ ਦਾ ਰੋਗ ਨਹੀਂਗਾ।
ਬਾਕੀ ਖੜਨੀ ਤੇ ਸਾਂਭ ਵਾਲੇ ਨਹੀਂ ਹੈ ਕਿਸੇ ਨੇ, ਉਸ ਤਰ੍ਹਾਂ ਦੀ ਕਿਸੇ ਨੇ ਖੜਨੀ ਨਹੀਂ ਇਹੋ ਜਿਹੀ।
ਜਿਹੜਾ ਕੋਈ ਮਤਲਬ ਆਮ ਜਿਹੜਾ ਦਿਹਾੜੀ ਦਾ ਕੋਈ ਬੰਦਾ, ਉਹ ਥੋੜਾ ਇਹਨੂੰ ਇੰਨਾ ਵੰਡ ਪਾ ਲੇਗਾ, ਇਹਨੇ ਕੋਈ 10 ਕਿਲੋ ਫੀਡ ਵੀ ਖਾਣੀ ਆ, ਇਸ ਕਰਕੇ ਜਾਂ ਕੋਈ ਮਾਇਆ ਵੀ ਖਰਚਣੀ ਪੈਣੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ
ਗਲੈਕਸੀ ਦੀ ਵੀਰ ਜੀ ਦੀ ਮਾਂ ਸੀ ਤੇ ਸੀਮਨ ਡਿਟੇਲ ਹੀ ਤੁਹਾਨੂੰ ਮਿਲੀ ਹੈ।
ਕਿਹੜੀ?
ਗਲੈਕਸੀ ਦੀ ਸੀ ਮਾਂ ਤੇ ਆਪ ਇਹ ਸਟੋਕੀ ਦੀ ਹੈ।
ਹਾਂਜੀ। ਆਪ ਇਹ ਸਟੋਕੀ ਦੀ ਆ।
ਹਾਂਜੀ।
ਤੇ ਗਾੜੀ ਕਿਹੜਾ ਲੱਗਾ ਜਿੰਨਾ?
ਗਾੜੀ ਨੂੰ ਹੈਮਰ ਦਾ ਲੱਗਾ ਜੀ।
ਗਾੜੀ ਹੈਮਰ ਦਾ ਵਾ।
ਹਾਂਜੀ।
ਠੀਕ ਆ। ਲਿਆ ਫਿਰ ਤੋਰੋ। ਆਪ ਇਹ ਸਟੋਕੀ ਦੀ ਆ ਤੇ ਗਾੜੀ ਨੂੰ ਹੈਮਰ ਦਾ ਟੀਕਾ ਜਿਹੜਾ ਇਹਨੂੰ ਲੱਗਾ ਆ।
ਤੋਰੀ ਸਿਕੰਦਰ, ਤੋਰੀ ਸਿਕੰਦਰ ਕੋਈ। ਤੇ ਮਾਂ ਇਹਦੀ ਮਦਰ ਗਲੈਕਸੀ ਦੀ,
ਤੇ ਜਿਹੜੀ ਇਹਦੀ ਮਾਂ ਸੀ ਉਹ ਗਲੈਕਸੀ ਦੀ ਦੱਸਦੇ ਆ।
ਉਹਦਾ 43 ਕਿਲੋ ਦਾ ਰਿਕਾਰਡ ਜੇ ਦੂਜੇ ਸੂਏ ਦਾ।
ਅੱਛਾ, ਇਹਦੀ ਮਾਂ ਦਾ ਜਿਹੜਾ ਦੂਸਰੇ ਸੂਏ ਦਾ 43 ਲੀਟਰ ਦਾ ਰਿਕਾਰਡ ਆ।
43 ਕਿਲੋ ਦਾ। ਹਾਂਜੀ।
ਠੀਕ ਆ। ਤੇ ਹੁਣ ਇਹ ਵੇਖ।
ਉਹਨਾਂ ਪਿੱਛੋਂ ਤੁਹਾਨੂੰ ਫਾਰਮ 'ਚ ਬੜਾ ਦੁੱਧ ਕਿਹਾ ਜੇ, ਵੇਖੋ ਐਵੇਂ ਗੱਲ ਕਰਦੀ ਉਹਦਾ ਫਾਇਦਾ ਕੋਈ ਨਹੀਂ ਨਿਕਲਦਾ। ਵੱਛੀ ਦਸ ਜਾ ਕੇ 10-12 ਕਿਲੋ ਦੁੱਧ ਵੱਧ ਦੇਗੀ ਅਗਲੇ ਦੇ ਘਰ ਤੇ ਅਗਲਾ ਖੁਸ਼ ਹੋਏਗਾ।
ਹਾਂਜੀ ਹਾਂਜੀ।
ਹਲੋ,
ਬਾਕੀ ਪੂਰੀ ਜਵਾਨ ਆ ਜਿਹੜੀ, ਵੱਡੀਆਂ ਗਾਵਾਂ ਵਰਗਾ ਕੱਦ ਕਾਠ ਹੈ ਇਹਦਾ। ਤੇ ਦੰਦ ਇਹਦੇ ਆਪਾਂ ਤੁਹਾਨੂੰ ਹੁਣੇ ਦਿਖਾ ਦੇਣੇ ਆ। ਹੱਲੇ ਕੋਈ ਨਵਾਈ ਧਵਾਈ ਨਹੀਂ ਆ ਤੇ ਫਿਰ ਵੀ ਬੈਠ ਦੀ ਆਪਾਂ ਦੇਖ ਸਕਦੇ ਹਾਂ ਟੋਰ ਪੂਰੀ ਆ, ਪੂਰੀ ਫੱਬਦੀ ਆ ਜਿਹੜੀ। ਬਾਕੀ ਜਿਹੜੇ ਵੀਰਾਂ ਨੂੰ ਪਰਖਿਆ ਉਹਨਾਂ ਨੇ ਇਸ ਤਰ੍ਹਾਂ ਹੀ ਵੇਖ ਲੈਣੀ। ਅਜੇ ਤਿਆਰ ਹੋਣੀ ਆ, ਅਜੇ ਕੋਈ ਦਿਨ 10-12 ਖੜੂਗੀ ਹਲੇ।
ਤੇਰੇ ਕੋਲ ਕਿਹੜਾ ਕੈਮਰਾ ਵਾ?
ਤੇ ਪਛਾਣ ਨੂੰ ਹੀ ਹਵਾਨਾ ਇਹਨੇ ਬਣਾਉਣਾ ਚੰਗਾ, ਪਛਾਣ ਨੂੰ ਵੀ ਤੇ ਗਾਂਹ ਨੂੰ ਵੀ।
ਬਣ ਗਈ
ਮੂੰਹ ਫੜੀਆਂ ਮੂੰਹ ਸੱਤਰ ਬਣਾ
ਦੰਦ ਵਿਖਾਉਣ ਦੀ ਕੋਸ਼ਿਸ਼ ਇੱਕ ਵਾਰੀ ਤੁਹਾਨੂੰ ਕਰਦੇ ਆ।
ਨਕੌੜਾ ਫੜ ਪਿਓਰ ਦੋ ਦਾ
ਆਹ ਦੇਖ ਸਕਦੇ ਜੇ, ਪਿਓਰ ਦੋ ਦੰਦ ਆ ਜਿਹੜੀ, ਅਜੇ ਦੋ ਦੰਦ ਵੀ ਜਿਹੜੀ ਹੋਣ ਦੀ ਆ ਪੂਰੀ।
ਲਾ ਦੇ ਕੱਖ ਜਾ ਉਤੋਂ।
ਆਹ ਦੇਖ ਸਕਦੇ, ਅਜੇ ਪੂਰੇ ਦੰਦ ਵੱਡੇ ਨਹੀਂ ਕੀਤੇ ਉਹ ਵੀ ਇਹਨੇ।
ਆਈ ਦੇ ਵੀਰ ਜੀ ਬੱਚਾ ਜੇ।
ਤੇ ਅਜੇ ਤੇ ਬੜੀ ਗਾਂਹ ਜਾਊਗੀ ਫਿਰ।
ਛੋਟੀ ਉਮਰ ਬੈਠਦੀ ਅਜੇ। ਹਾਂਜੀ ਹਾਂਜੀ ਹਾਂਜੀ, ਕਿਉਂਕਿ ਜੇ ਮੇਰੇ ਹਿਸਾਬ ਨਾਲ 18-19 ਮਹੀਨਿਆਂ ਦੀ ਇਹਦੀ ਉਮਰ ਹੋਣੀ ਆ ਤੇ ਚੰਗੀ ਵੱਛੀ, ਬਹੁਤ ਵਧੀਆ ਵਾ।
ਠੀਕ ਹੈ। ਹਾਂਜੀ ਹਾਂਜੀ। ਠੀਕ ਆ।
ਹਾਂਜੀ, ਮੁੱਲ ਫੋਨ ਤੇ ਕਰ ਲਾਂਗੇ।
ਤੇ ਕਿੰਨਾ ਕੁ ਇਹਦਾ ਮੁੱਲ ਰੱਖਣਾ ਜੀ? ਅੱਛਾ, ਇਹਦਾ ਮੁੱਲ ਫੋਨ ਤੇ ਕਰਨਾ, ਨੋਰਮਲ ਹੀ ਰੱਖਣਾ ਵਾ?
ਹਾਂਜੀ ਹਾਂਜੀ, ਨਹੀਂ ਕੋਈ ਨਹੀਂ, ਹਿਸਾਬ ਨਾਲ ਦਾਂਗੇ, ਥੋੜਾ ਗੱਲ ਆ।
ਉਹੀ ਕੋਈ ਜਿਹੜਾ ਕੋਈ ਬੈਠ ਦੇ ਹਿਸਾਬ ਨਾਲ ਕੋਈ।
ਹਾਂਜੀ ਹਾਂਜੀ,
ਉਹ ਵਪਾਰੀ ਵੀਰ ਵੀਰ ਜੀ ਪਿੱਛੇ ਲੱਗੇ ਪਹਿਲੋਂ ਹੀ ਤੇ ਉਹ ਮੰਗਣ ਦੇ ਤੇ ਗੱਲ ਚੱਲਣ ਦੀ ਫਿਰ ਜੇ।
ਹਾਂਜੀ। ਅੱਛਾ, ਠੀਕ ਹੈ ਕਿ ਇਹ ਵਪਾਰੀਆਂ ਨਾਲ ਹੀ ਗੱਲ ਚੱਲਣ ਦੀ ਹੈ ਜੇ।
ਹਾਂਜੀ। ਕਈ ਵਾਰੀ ਫਿਰ ਬਾਹਰ ਦੇ ਗਾਹਕ ਆ ਜਾਂਦੇ ਮਹਾਰਾਸ਼ਟਰ ਦੇ ਤੇ ਨਾਲ ਬੰਦੇ ਫਿਰ ਆਉਂਦੇ ਵਿੱਚ ਤੇ ਫਿਰ ਰੇਟ ਕੀਤਾ ਹੋਏ ਫਿਰ ਉਹਨਾਂ ਨਾਲ ਵੀ ਗੱਲ ਕਰ ਲੈਂਦੀ।
ਹਾਂਜੀ ਹਾਂਜੀ। ਆ ਫਿਰ ਓਲਾ ਰਹਿ ਜਾਂਦਾ ਵਾ। ਠੀਕ ਠੀਕ ਹੈ। ਇਹ ਕਿ ਕੋਈ ਫੋਨ ਲਾ ਕੇ ਪੁੱਛ ਲੇ ਤੇ ਜਿਸ ਤਰ੍ਹਾਂ ਹੋਊਗਾ ਉਸ ਹਿਸਾਬ ਨਾਲ ਕੋਈ ਵੈਟ ਦੇ ਹਿਸਾਬ ਨਾਲ ਮੁੱਲ ਲਾਵੇ, ਹਨਾ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਪਾਸ ਕਰਕੇ ਆਪਣੀ ਵੇਸ ਚ ਆ ਕੇ ਆਪਣੀ ਮਰਜ਼ੀ ਨਾਲ ਖੜੇ ਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।